ਸਰ, ਜਿਹੜੀ ਅੱਜ ਇਹ ਸਕੀਮ ਚਾਲੂ ਹੋਈ ਹੈ ਕੀਤੀ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂ, ਇਹ ਬਾਈ ਨੂੰ ਚਾਲੂ ਹੋ ਗਈ ਸੀ ਜੀ, ਸਾਰੇ ਪੰਜਾਬ 'ਚ ਲਾਗੂ ਆ। ਇਹਦੇ ਵਿੱਚ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ ਤੇ ਤਿੰਨ ਕਰੋੜ ਜਿਹੜੇ ਬੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਉਹ ਦਸ ਲੱਖ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਮਿਲੇਗਾ, ਜੋ ਕਿ ਆਪਣੀ ਕਿਸਮ ਦੀ ਇੱਕ ਨਿਵੇਕਲੀ ਪੂਰੇ ਦੇਸ਼ ਵਿੱਚ ਵੀ ਔਰ ਦੁਨੀਆ ਦੇ ਵਿੱਚ ਵੀ ਇਹ ਪਹਿਲੀ ਵਾਰੀ ਹੈ ਕਿ ਕੋਈ ਜਿਹੜੀ ਸਟੇਟ ਗਵਰਨਮੈਂਟ ਹੈ ਉਹ ਹੰਡਰਡ ਪਰਸੈਂਟ ਜਿਹੜੀ ਫੰਡਡ ਹੈ ਬਾਈ ਦਾ ਗਵਰਨਮੈਂਟ, ਜਿਹਦੇ ਵਿੱਚ ਕਾਰਡ ਬਣਾਉਣ ਤੋਂ ਲੈ ਕੇ ਸਾਰਾ ਇਲਾਜ ਕਰਾਉਣ ਤੱਕ ਕੈਸ਼ਲੈਸ ਸਕੀਮ ਹੈ ਔਰ ਇਹ ਤੁਸੀਂ ਇੱਕ ਰੁਪਈਆ ਵੀ ਨਹੀਂ ਦੇਣਾ। ਔਰ ਕੋਈ ਵੀ, ਰੱਬ ਨਾ ਕਰੇ, ਤੁਸੀਂ ਤੰਦਰੁਸਤ ਰਹੋ ਤੇ ਮਤਲਬ ਅਸੀਂ ਚਾਹੁੰਦੇ ਹਾਂ, ਸਾਡੀ ਅਰਦਾਸ ਤਾਂ ਇਹੀ ਹੈ, ਬਟ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਹੋ ਜਾਏ, ਨਾਮੁਰਾਦ ਬਿਮਾਰੀ ਹੋ ਜਾਏ, ਐਕਸੀਡੈਂਟ ਹੋ ਜਾਏ, ਕੋਈ ਹੋਰ ਮੁਸੀਬਤ ਆ ਜਾਏ, ਮੈਡੀਕਲ ਪ੍ਰੋਬਲਮ ਹੋ ਜਾਏ, ਤਾਂ ਬੰਦਾ ਮਤਲਬ ਇੱਕ ਪਹਿਲਾਂ ਤਾਂ ਸੋਚੇ ਵੀ ਮੈਂ ਹਸਪਤਾਲ ਜਾਵਾਂ, ਬਜ਼ੁਰਗਾਂ ਦਾ ਕੀ ਕਰੀਏ ਆਪਾਂ। ਉਹ ਉਹਦੇ ਮਨ 'ਚ ਦੁਵਿਧਾ ਹੋਵੇ, ਪਹਿਲਾਂ ਤਾਂ ਰਿਸ਼ਤੇਦਾਰਾਂ ਨੂੰ ਕਰੇ ਵੀ ਪੈਸੇ ਇਕੱਠੇ ਕਰੀਏ, ਕਿੱਦਾਂ ਕਰੀਏ, ਕਿੱਥੋਂ ਕਰਜ਼ਾ ਲਈਏ, ਕੀ ਕਰੀਏ। ਉਹ ਕਿਸੇ ਦੁਵਿਧਾ 'ਚ ਨਾ ਹੋਵੇ, ਜਾ ਕੇ ਆਪਣਾ ਟਾਈਮ ਸਿਰ ਇਲਾਜ ਕਰਾਵੇ ਤੇ ਤੰਦਰੁਸਤ ਹੋ ਕੇ ਆਪਣੇ ਘਰ ਨੂੰ ਜਾਵੇ ਤੇ ਉਹਦੇ ਤੇ ਪਰੇਸ਼ਾਨੀ ਨਾ ਹੋਵੇ।
ਡਾਕਟਰ ਸਾਹਿਬ, ਇੱਕ ਜਿਹੜਾ ਆਯੁਸ਼ਮਾਨ ਕਾਰਡ ਹੁੰਦਾ ਸੀਗਾ, ਉਹ ਪਹਿਲਾਂ ਜਿਹੜਾ ਕਈ ਬਿਮਾਰੀਆਂ ਕਵਰ ਨਹੀਂ ਕਰਦਾ ਸੀਗਾ। ਹੁਣ ਇਹ ਜਿਹੜਾ ਕਾਰਡ ਤੁਸੀਂ ਆਪਾਂ ਇੰਨੀ ਵਧੀਆ ਸਹੂਲਤ ਦੇ ਰਹੇ ਆ, ਤਾਂ ਇਹਦੇ ਵਾਸਤੇ ਹੁਣ ਆਪਾਂ ਸਾਰੀ ਅ, ਬਿਮਾਰੀਆਂ ਕਵਰ ਹੋਣਗੀਆਂ?
ਇਹਦੇ ਵਿੱਚ ਸਾਰੀਆਂ ਬਿਮਾਰੀਆਂ ਕਵਰਡ ਆ ਜੀ। ਨੰਬਰ ਇੱਕ, ਉਹਦੇ ਵਿੱਚ ਕਵਰ ਪੰਜ ਲੱਖ ਦਾ ਸੀ, ਇਹਦੇ ਵਿੱਚ ਦਸ ਲੱਖ ਦਾ ਹੈਗਾ। ਨੰਬਰ ਦੋ, ਤੀਜੀ ਗੱਲ ਇਹ ਆ ਵੀ ਜਿਹੜੀ ਡਾਕਟਰਾਂ ਨਾਲ, ਹਸਪਤਾਲਾਂ ਨਾਲ ਸੰਬੰਧਿਤ ਹੈ, ਉਹ ਇਹ ਹੈਗੀ ਆ ਕਿ ਪਹਿਲਾਂ ਉਹਦੀ ਪੇਮੈਂਟ ਲੈ ਹੁੰਦੇ ਸੀ। ਹੁਣ ਕਿਉਂਕਿ ਬਜਟ ਦੇ ਵਿੱਚ ਇਹਦੀ ਪ੍ਰੋਵੀਜ਼ਨ ਹੈ, ਪੈਸੇ ਪਹਿਲਾਂ ਰੱਖਿਆ ਅਸੀਂ, ਜਿਹੜੀ ਇੰਸ਼ੋਰੈਂਸ ਕੰਪਨੀ ਉਹਨੂੰ ਪੈਸੇ ਪਹਿਲਾਂ ਦੇ ਦਿੱਤੇ। ਮੈਂ ਵਾਰੀ ਵਾਰੀ ਗੱਲ ਕਰ ਰਿਹਾ, ਉਹਨੂੰ ਅਸੀਂ ਪਹਿਲਾਂ ਹੀ ਪੈਸੇ ਦੇ ਦਿੱਤੇ ਵੀ ਆਹ ਚੱਕ ਪੈਸੇ, ਇਲਾਜ ਵਧੀਆ ਹੋਣਾ ਚਾਹੀਦਾ, ਡਾਕਟਰਾਂ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ, ਮਰੀਜ਼ਾਂ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ। ਸੋ ਇਹ ਬੜੀ ਨਿਵੇਕਲੀ ਸਕੀਮ ਆ, ਵੈਸੇ ਕਰਕੇ ਨਿਵੇਕਲੀ ਆ ਜੀ। ਇਹਦੇ 'ਚ ਇਹਦੇ ਸਾਰੇ ਨਵੇਂ ਫੀਚਰਸ ਹੈਗੇ ਆ ਤੇ ਉਹਦੇ 'ਚ ਸਿਰਫ ਜਿਹੜੀ ਕਾਸਮੈਟਿਕ ਸਰਜਰੀ ਆ, ਉਹ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਉਹ ਅਸੀਂ ਕੁਛ ਜਿਹੜੇ ਹੁੰਦੇ ਆ ਰਿਜ਼ਰਵ ਪੈਕੇਜ ਹੁੰਦੇ ਆ, ਬਾਕੀ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਸਰਜਰੀਜ਼ A to Z, ਕੋਈ ਵੀ ਬਿਮਾਰੀ ਹੋਵੇ ਜਿਹੜੀਆਂ, ਮੈਂ ਕੱਲ ਵੀ ਦੇਖਿਆ ਸੀ, ਆਪਣੇ ਕਿਸੇ ਦੀ ਪ੍ਰਾਈਵੇਟ ਇੰਸ਼ੋਰੈਂਸ ਹੋਈ ਹੋਈ ਹੈ ਜੀ ਕਿਸੇ ਦੀ?
ਹਾਂਜੀ ਹਾਂਜੀ ਹਾਂਜੀ, ਕਰਾਈ ਹੋਈ ਹੈ ਜੀ।
ਤੁਸੀਂ ਕਰਾਈ? ਹਾਂ, ਕਿੰਨੇ ਕੁ ਦੀ ਕਰਾਈ ਹੈ ਤੁਸੀਂ? ਉਹ ਕਿੰਨੇ ਬੰਦਿਆਂ ਦੀ ਉਹ?
ਅਹ, ਅਹ, ਮੇਰੀ ਫੈਮਿਲੀ ਦੀ ਹੈ ਜੀ, ਚਾਰ ਬੰਦਿਆਂ ਦੀ, ਔਰ ਉਹਦਾ ਅਸੀਂ ਪੰਤਾਲੀ ਹਜ਼ਾਰ ਰੁਪਇਆ ਪ੍ਰੀਮੀਅਮ ਪੇ ਕੀਤਾ ਸੀਗਾ ਇੱਕ ਸਾਲ ਦਾ।
ਹਾਂ, ਇਹ ਦਸ ਕਿੰਨੇ ਲੱਖ ਦੀ ਆ ਉਹ?
ਅਹ, ਉਹ ਪੰਜ ਲੱਖ ਦੀ ਕਰਵਾਈ ਸੀ ਜੀ।
ਪੰਜ ਲੱਖ ਦੀ ਆ, ਇਹ ਦਸ ਲੱਖ ਦੀ ਆ। ਪੰਤਾਲੀ ਹਜ਼ਾਰ ਜੇ ਜੇ ਦਸ ਦੀ ਕਰਾਉਣਗੇ ਤਾਂ ਸ਼ਾਇਦ ਉਹ ਸੱਠ ਸੱਤਰ ਲੱਖ ਰੁਪਏ ਇਹਨਾਂ ਦਾ ਹਰ ਸਾਲ ਬਚੂਗਾ ਜੀ। ਤੇ ਤੁਸੀਂ ਛੇ ਸਾਲ ਪੰਜ ਸਾਲ ਨਾਲ ਗੁਣਾ ਕਰ ਲਓ ਇਹਨੂੰ ਮਤਲਬ।
ਇਹ ਡਾਕਟਰ ਸਾਹਿਬ, ਜਿਹੜਾ ਹੈਗਾ ਇਹ
ਇਹ ਇੰਨਾ ਫਾਇਦਾ ਜੀ। ਮੈਂ ਕੱਲ ਵੀ ਕੱਲ ਵੀ ਇਹ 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 ਬਹੁਤ ਵੱਡੀ ਗੱਲ ਹੈ ਜੀ।
ਇਹ ਤਾਂ ਮਾਨ ਮਾਨ ਸਰਕਾਰ ਨੇ ਜੀ ਬਹੁਤ ਵਧੀਆ ਮਤਲਬ ਸਕੀਮ
ਇਹਦੇ ਇਹਦੇ ਚ ਲਿਮਿਟ ਲਿਮਿਟੇਸ਼ਨਸ ਹੋਣੀ ਆ, ਪ੍ਰੀ ਐਗਜ਼ਿਸਟਿੰਗ ਡਿਜ਼ੀਜ਼ ਕਵਰਡ ਨਹੀਂ ਹੈ ਜੀ, ਆ ਫਲਾਨਾ ਕਵਰਡ ਨਹੀਂ ਹੈ ਜੀ। ਫਿਰ ਤੁਹਾਨੂੰ ਜਦੋਂ ਪੈਸੇ ਦੇਣੇ ਹੁੰਦੇ ਆ, ਉਹ ਚ ਕੱਟ ਲਗਾ ਦਿੰਦੇ ਆ ਉਹ। ਜੇ ਤੁਹਾਡਾ ਜਿੰਨੇ ਦਾ ਬਿੱਲ ਬਣਦਾ, ਉਸ ਤੋਂ ਅੱਧੇ ਪੈਸੇ ਦਿੰਦੇ ਆ ਉਹ। ਮਤਲਬ ਇਹਦੇ ਚ ਕੋਈ ਕੁਛ ਹੈ ਹੀ ਨਹੀਂ, ਕੈਸ਼ਲੈਸ ਹੈ ਜੀ।
ਡਾਕਟਰ ਸਾਹਿਬ, ਇਹ ਜਿਹੜਾ ਇਹ ਜਿਹੜਾ ਹੈ ਕਾਰਡ ਹੈਗਾ, ਇਕੱਲੇ ਇਕੱਲੇ ਪਰਿਵਾਰ ਦਾ ਬਣੂਗਾ ਤੇ ਇੱਕੇ ਫੈਮਿਲੀ ਦਾ ਬਣੂਗਾ ਇੱਕ ਕਾਰਡ?
ਨਹੀਂ ਨਹੀਂ, ਦੇਖੋ, ਜਿਹੜਾ ਕਵਰ ਹੈਗਾ ਉਹ ਦਸ ਲੱਖ ਦਾ ਪਰ ਫੈਮਿਲੀ ਹੈ। ਮੈਂ ਬੜੀ ਵਾਰੀ ਕਲੀਅਰ ਕੀਤਾ, ਪੈਂਹਠ ਲੱਖ ਬੰਦਾ ਪਰਿਵਾਰਾਂ ਨੂੰ ਦਸ ਲੱਖ ਦਾ ਬੈਨੀਫਿਟ ਮਿਲਣਾ, ਬਟ ਉਹਦੇ 'ਚ ਮੈਂਬਰ ਪੰਜ ਹੋ ਸਕਦੇ ਆ, ਲੇਕਿਨ ਕਾਰਡ ਪੰਜਾਂ ਦਾ ਹੀ ਬਣੂਗਾ ਜੀ। ਮੰਨ ਲਓ ਜੇ ਕੋਈ ਜਿਹੜਾ ਬੰਦਾ ਬਿਮਾਰ ਹੋਊਗਾ, ਉਹਨੂੰ ਤਾਂ ਆਪਣਾ ਕਾਰਡ ਦੇਣਾ ਜਾ ਕੇ, ਕਾਰਡ ਸਭ ਦਾ ਬਣੂਗਾ ਜੀ।
ਸਰ, ਜਿਹੜੀ ਪੰਜ ਲੱਖ ਸੈਂਟਰ ਸਰਕਾਰ ਦੇ ਰਹੀ ਹੈ, ਉਹ ਵਿੱਚ ਹੋਏਗਾ, ਅਲੱਗ ਹੋਏਗਾ?
ਉਹ ਉਹਦੇ ਚ ਨਾ ਜੀ, ਅਹ, ਇਹ ਗੱਲ ਨੂੰ ਸਮਝੀਏ ਆਪਾਂ, ਜਿਹੜੀ ਸੈਂਟਰ ਦੀ ਸਰਕ- ਜਿਹੜੀ ਸਕੀਮ ਹੈ ਉਹ ਬੜੀ ਲਿਮਟਿਡ ਹੈ, ਉਹਦੇ ਚ ਐਕਸਕਲੂਜਨਸ ਬਹੁਤ ਹੈ। ਉਹ ਸਿਰਫ ਸਾਢੇ ਸੋਲਾਂ ਲੱਖ ਫੈਮਿਲੀਜ਼ ਹੈ, ਇਹਦੇ ਚ ਪੈਂਹਠ ਲੱਖ ਫੈਮਿਲੀਜ਼ ਕਵਰਡ ਹੈ। ਉਹ ਐਸ ਸੀ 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 ਫੈਮਿਲੀਜ਼ ਕਹਿੰਦੇ ਆ ਉਹਨੂੰ, ਵੀ ਜੇ ਕਿਸੇ ਕੋਲ ਸਕੂਟਰ ਹੈ ਤਾਂ ਉਹ ਨਹੀਂ ਆਊਗਾ, ਕਿਸੇ ਨੇ ਕੋਈ ਇਨਕਮ ਟੈਕਸ ਭਰਦਾ ਜਾਂ ਹੋਰ ਛੋਟੇ ਮੋਟੀਆਂ ਬੜੀਆਂ ਕੰਡੀਸ਼ਨਸ ਆ ਉਹਦੇ ਚ, ਪਰ ਉਹਦੇ ਘਰੇ ਏਸੀ ਲੱਗਿਆ ਹੋਇਆ ਤੇ ਉਹਨੇ ਕਾਰ ਰੱਖੀ ਹੋਈ ਆ ਤਾਂ ਉਹ ਸਾਰੇ ਕਵਰਡ ਨਹੀਂ ਹੋਣਗੇ ਉਹਦੇ ਚ। ਇਹਦੇ ਚ ਇਦਾਂ ਦਾ ਕੁਝ ਨਹੀਂ ਹੈ। ਹੁਣ ਅੱਜ ਕੱਲ੍ਹ ਜਿਵੇਂ ਅਸੀਂ ਛੇ ਸੌ ਯੂਨਿਟ ਵੀ ਫ੍ਰੀ ਦਿੰਦੇ ਆ, ਸੋ ਗਰੀਬ ਬੰਦਿਆਂ ਦੇ ਵੀ ਤਾਂ ਏਸੀ ਲੱਗੇ ਹੋਇਆ ਨਾ ਜੀ, ਉਹ ਵੀ ਤਾਂ ਕਿਸੇ ਵੇਲੇ ਬੱਚਿਆਂ ਨੂੰ, ਉਹਨਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਦੇ ਵੀ ਬੱਲਬ ਲੱਗੇ ਹੋਏ ਆ, ਉਹਨਾਂ ਦੇ ਵੀ ਹੋਰ ਚੀਜ਼ਾਂ ਹੁੰਦੀਆਂ। ਅਹ ਇਹਦੇ 'ਚ ਕੋਈ ਮਤਲਬ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਯੂਨੀਵਰਸਲ ਸਕੀਮ ਹੈ ਜਿਹੜੀ ਸਾਰੇ ਸਾਰਿਆਂ ਦੀ ਜਿਹੜੀ ਸਰਬੱਤ ਦੇ ਭਲੇ ਵਾਲੀ ਸਕੀਮ ਹੈ ਇਹ। ਅਹ ਉਹ ਉਹ ਤਾਂ ਬਹੁਤ ਲਿਮਟਿਡ ਸਕੀਮ ਹੈ, ਉਹਦੇ 'ਚ ਮਰੀਜ਼ ਨੂੰ ਕੁਝ ਨਹੀਂ ਲੈਣਾ ਦੇਣਾ, ਕਾਰਡ ਇੱਕੋ ਹੀ ਹੋਊਗਾ, ਉਹ ਵੀ ਇਹਦੇ ਵਿੱਚ ਹੀ ਆ ਗਿਆ। ਉਹ ਪੰਜ ਲੱਖ ਤੋਂ ਬਾਅਦ ਸਾਡਾ ਸ਼ੁਰੂ ਹੋ ਜਾਏਗਾ ਉੱਥੇ ਜੀ। ਉਹ ਅਸੀਂ ਸਾਰਾ ਸਰਕਾਰ ਨੇ ਕੰਮ ਕਰਨਾ, ਸਾਡੀਆਂ ਏਜੰਸੀਜ਼ ਨੇ ਕੰਮ ਕਰਨਾ, ਲੋਕਾਂ ਵਾਸਤੇ ਇੱਕੋ ਕਾਰਡ ਹੋਏਗਾ।
ਤੇ ਡਾਕਟਰ ਸਾਹਿਬ, ਕੀ ਕੀ ਡਾਕੂਮੈਂਟ ਕੀ ਕੀ ਚਾਹੀਦੇ ਬਣਵਾਉਣ ਵਾਸਤੇ?
ਇਹਦੇ ਵਾਸਤੇ ਸਿਰਫ ਇੱਕ ਆਧਾਰ ਕਾਰਡ ਤੇ ਵੋਟਰ ਕਾਰਡ ਦੋ ਚਾਹੀਦੇ ਆ। ਜੇ ਤੁਸੀਂ ਪਿੰਡ ਵਿੱਚ ਬਣਾਉਣਾ, ਕਾਮਨ ਸਰਵਿਸ ਸੈਂਟਰ ਤੇ ਜਾ ਕੇ ਬਣਾਉਣਾ, ਤਾਂ ਉਹਦੇ ਨਾਲ ਜਿਹੜਾ ਤੀਜਾ ਡਾਕੂਮੈਂਟ ਆ ਉਹ ਵੀਐਲਈ ਸਲਿੱਪ ਹੋਏਗੀ। ਉਹ ਇਸ ਕਰਕੇ ਆ ਵੀ ਕੋਈ ਬੰਦਾ ਮਿਸ ਨਾ ਹੋ ਜਾਏ। ਪਹਿਲਾਂ ਜਿੰਨੇ ਸੀਗੇ ਸਾਰੇ ਬੰਦਿਆਂ ਦਾ ਵੀ ਤੇ ਤਿੰਨ ਹਜ਼ਾਰ ਦੇ ਬੰਦੇ, ਸਾਡੇ ਬੰਦੇ ਇਕੱਲੇ ਇਕੱਲੇ ਜਾ ਕੇ ਚੈੱਕ ਕਰਨਗੇ, ਮੌਪ ਅਪ ਰਾਊਂਡ ਹੋਣਗੇ। ਤੇ ਹਸਪਤਾਲ ਦੇ ਵਿੱਚ ਵੀਐਲਈ ਸਲਿੱਪ ਦੀ ਬਜਾਏ ਹਸਪਤਾਲ ਦੀ ਸਲਿੱਪ ਹੋਏਗੀ, ਜਿੱਥੇ ਡਾਕਟਰ ਨੇ ਲਿਖਿਆ ਹੋਇਆ ਐਡਮਿਸ਼ਨ ਆ, ਜਿਹੜੇ ਜਿਹਨੂੰ ਦਾਖਲ ਕਰਨਾ ਉਹਦਾ ਬਣਨਾ, ਓਪੀਡੀ ਵਾਲਿਆਂ ਦਾ।